ਕਾਹੂ ਦੀਨੇ ਪਾਟ ਪਟੰਬਰ, ਕਾਹੂ ਪਲੰਗ ਨਿਵਾਰਾ। ਕਾਹੂ ਗਰੀ ਗੋਦਰੀ ਨਾਹੀ, ਕਾਹੂ ਖਾਨ ਪਰਾਰਾ। ਐਰਖ ਵਾਦ ਨਾ ਕੀਜੈ ਰੇ ਮਨ, ਸੁਕ੍ਰਿਤ ਕਰ ਕਰ ਲੀਜੈ ਰੇ ਮਨ। ਕੁਮਹਾਰੈ ਏਕ ਜੋ ਮਾਟੀ ਗੂੰਧੀ, ਬਹੁ ਬਿਧ ਬਾਨੀ ਲਾਈ। ਕਾਹੂ ਮੈਂ ਮੋਤੀ ਮੁਕਤਾ ਹਲ, ਕਾਹੂ ਬਿਆਦ ਲਗਾਈ। ਸੋ ਮੈਂ ਧਨ ਰਾਖਨ ਕੋ ਦੀਆ, ਮੁਗਧ ਕਹੈ ਧਨ ਮੇਰਾ। ਜਮ ਕਾ ਡੰਡ ਮੂੰਡ ਮੈਂ ਲਾਗੈ, ਖਿਨ ਮੈਂ ਕਰੈ ਨਿਬੇਰਾ। ਹਰ ਜਨ ਊਤਮ ਭਗਤ ਸਦਾਵੈ, ਆਗਿਆ ਮਨ ਸੁਖ ਪਾਈ। ਜੋ ਤਿਸ ਭਾਵੈ ਸਤ ਕਰ ਮਾਨੈ, ਭਾਣਾ ਮਨ ਵਸਾਈ। ਕਹਿ ਕਬੀਰ ਸੁਨੋ ਰੇ ਸੰਤੋ, ਮੇਰੀ ਮੇਰੀ ਝੂਠੀ। ਚਰਗਟ ਫਾਰ ਚਟਾਰਾ ਲੈ ਗਇਓ, ਤਰੀ ਤਾਗਰੀ ਛੂਟੀ। ਕਹੈ ਕਬੀਰ ਸੁਨੋ ਰੇ ਸੰਤੋ, ਮੇਰੀ ਮੇਰੀ ਝੂਠੀ। ਚਰਗਟ ਫਾਰ ਚਟਾਰਾ ਲੈ ਗਇਓ, ਤਰੀ ਤਾਗਰੀ ਛੁੱਟੀ। ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਮੁਬਾਰਕ ਹਜ਼ੂਰੀ ਦੇ ਅੰਦਰ ਸੁਭਾਇਮਾਨ ਗੁਰੂ ਕੇ ਸਵਾਰੇ ਅਤੀ ਸਤਿਕਾਰਯੋਗ ਸਤਸੰਗੀ ਜਨੋ, ਗੁਰੂ ਕਿਰਪਾ ਸਦਕਾ ਆਪ ਜੀ ਨੇ ਸ਼ਾਮਾਂ ਵੇਲੇ ਦੇ ਦੀਵਾਨਾਂ ਦੀਆਂ ਹਾਜ਼ਰੀਆਂ ਭਰਦਿਆਂ ਸੋਦਰ ਪਾਵਨ ਬਾਣੀ ਦਾ ਪਾਠ ਉਪਰੰਤ ਗੁਰੂ ਸਵਾਰਿਆਂ ਪਾਸੋਂ ਹਰਜਨ ਹਰਜਸ ਪਾਵਨ ਗੁਰਬਾਣੀ ਦਾ ਕੀਰਤਨ ਸਰਵਣ ਕੀਤਾ। ਚੱਲ ਰਹੀ ਲੜੀਵਾਰ ਵਿਚਾਰ ਭਗਤ ਕਬੀਰ ਸਾਹਿਬ ਜੀ ਦੇ ਪਾਵਨ ਸ਼ਬਦਾਂ ਦੀ, ਜਿਸ ਸ਼ਬਦ ਦਾ ਮੂਲ ਪਾਠ ਆਪ ਜੀ ਨੇ ਸਰਵਣ ਕੀਤਾ ਹੈ ਆਸਾ ਰਾਗ ਦੇ ਅੰਦਰ, ਭਗਤ ਬਾਣੀ ਦੇ ਸਰਲੇਖ ਹੇਠ ਭਗਤ ਕਬੀਰ ਸਾਹਿਬ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਇਹ ਪਾਵਨ ਸ਼ਬਦ, ਜਿਸ ਦੀ ਅੱਜ ਅਸੀਂ ਵਿਚਾਰ ਕਰਨ ਦਾ ਯਤਨ ਕਰਨਾ ਹੈ। ਸਤਿਗੁਰੂ ਪਾਤਸ਼ਾਹ ਦੀ ਕਿਰਪਾ ਕਰਨ ਆਓ ਪਾਵਨ ਸ਼ਬਦ ਦੀ ਵਿਚਾਰ ਦੇ ਨਾਲ ਜੁੜੀਏ। ਆਪ ਜੀ ਜਿਤਨੇ ਸਤ ਸੰਗਤ ਰੂਪ ਦੇ ਵਿੱਚ ਜੁੜ ਕੇ ਬੈਠੇ ਹੋ, ਫਤਿਹ ਦੀ ਸਾਂਝ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਬਦ ਦਾ ਰਹਾਉ ਵਾਲਾ ਪਦਾ ਹੈ, ਐਰਖ ਬਾਦ ਨਾ ਕੀਜੈ ਰੇ ਮਨ, ਸੁਕ੍ਰਿਤ ਕਰ ਕਰ ਲੀਜੈ ਰੇ ਮਨ। ਐਰਖ ਦਾ ਜਿਹੜਾ ਅਰਥ ਹੈ, ਐਰਖ ਦਾ ਅਰਥ ਹੈ ਈਰਖਾ ਕਰਨੀ, ਮਨ ਦੇ ਵਿੱਚ ਸਾੜਾ ਰੱਖਣਾ। ਵਾਦ ਦਾ ਅਰਥ ਹੈ ਝਗੜਾ ਕਰਨਾ।
ਇਸ ਦੇ ਨਾਲ ਦਾ ਹੀ ਸ਼ਬਦ ਜਿਹੜਾ ਉਹ ਅਸੀਂ ਪਿਛਲਾ ਜਿਹੜਾ ਸ਼ਬਦ ਵਿਚਾਰਿਆ ਸੀ ਨਾ, ਉਸੇ ਪ੍ਰਕਰਨ ਦੇ ਵਿੱਚ ਇਹ ਸ਼ਬਦ ਹੈ। ਪਿਛਲਾ ਸ਼ਬਦ ਅਸੀਂ ਵਿਚਾਰਿਆ ਸੀ ਜਿਸ ਦਾ ਰਹਾਉ ਵਾਲਾ ਪਦਾ ਹੈ, ਮੇਰੀ ਮੇਰੀ ਕਰਤੇ ਜਨਮ ਗਇਓ, ਸਾਗਰ ਸੋਖ ਭੁਜੰਗ ਬਲਿਓ। ਉੱਥੇ ਭਗਤ ਕਬੀਰ ਸਾਹਿਬ ਨੇ ਵੀ ਇਹ ਸਮਝਾਇਆ ਸੀ, ਇਨਸਾਨ ਤੇਰਾ ਸਾਰਾ ਜੀਵਨ ਮੈਂ ਮੇਰੀ ਮੈਂ ਮੇਰੀ ਕਰਦਿਆਂ ਹੋਇਆਂ ਬਤੀਤ ਹੋ ਗਿਆ ਤੇ ਹੌਲੀ ਹੌਲੀ ਤੇਰੀਆਂ ਜਿਹੜੀਆਂ ਤਾਕਤਾਂ ਨੇ ਉਹ ਤੇਰੇ ਹੱਥ ਦੇ ਵਿੱਚੋਂ ਜਾ ਰਹੀਆਂ ਨੇ, ਬਲ ਘਟਦਾ ਜਾ ਰਿਹਾ ਹੈ। ਉਹੀ ਉਪਦੇਸ਼ ਅੱਜ ਸਾਡੇ ਨਾਲ ਸਾਂਝਾ ਕੀਤਾ ਐ ਮੇਰੇ ਮਨਾ, ਕਿਸੇ ਦੇ ਈਰਖਾ ਨਫ਼ਰਤ ਨੂੰ ਛੱਡ ਕੇ ਚੰਗੇ ਪਾਸੇ ਜੁੜ। ਬੰਦਾ ਮਨ ਦੇ ਵਿੱਚ ਈਰਖਾ ਤੇ ਸਾੜਾ ਕਦੋਂ ਕਰਦਾ ਹੈ? ਕਈ ਵਾਰ ਇਨਸਾਨ ਜੋ ਕੁਝ ਉਹਨੂੰ ਮਿਲਿਆ ਹੈ, ਜੋ ਕੁਝ ਇਨਸਾਨ ਦੇ ਕੋਲ ਹੈ ਨਾ, ਬੜੀ ਵਾਰ ਇਨਸਾਨ ਉਹਦੇ ਨਾਲ ਸੰਤੁਸ਼ਟ ਹੁੰਦਾ ਹੈ, ਬੜਾ ਸੋਹਣਾ ਗੁਜ਼ਾਰਾ ਆਪਣਾ ਚਲਾ ਰਿਹਾ ਹੁੰਦਾ ਹੈ। ਪਰ ਇਨਸਾਨ ਦੀ ਮਾਨਸਿਕ ਦਤਾ ਦਸ਼ਾ ਪਤਾ ਕਦੋਂ ਵਿਗੜਦੀ ਹੈ? ਜਦੋਂ ਉਹਨੂੰ ਇਸ ਗੱਲ ਦਾ ਪਤਾ ਲੱਗਦਾ ਵੀ ਮੇਰਾ ਜਿਹੜਾ ਗੁਆਂਢੀ ਹੈ ਉਹਦੇ ਕੋਲੋਂ ਮੇਰੇ ਨਾਲੋਂ ਵੀ ਵੱਧ ਹੈ, ਮੇਰਾ ਜਿਹੜਾ ਭਰਾ ਹੈ ਉਹ ਮੇਰੇ ਨਾਲੋਂ ਬਹੁਤਾ ਸੁਖੀ ਹੈ, ਫਿਰ ਉਸ ਦਾ ਜਿਹੜੀ ਮਾਨਸਿਕ ਦਸ਼ਾ ਹੈ ਉਹ ਵਿਗੜਨੀ ਸ਼ੁਰੂ ਹੋ ਜਾਂਦੀ ਹੈ। ਫਿਰ ਇਨਸਾਨ ਸਾਰੀ ਜ਼ਿੰਦਗੀ ਦੌੜ ਦੇ ਵਿੱਚ ਲੱਗ ਜਾਂਦਾ ਹੈ। ਕਈ ਵਾਰ ਇਨਸਾਨ ਆਪਣੇ ਕੋਲ ਜੋ ਕੁਝ ਮਿਲਿਆ ਹੈ ਉਹਨੂੰ ਛੱਡ ਕੇ, ਤੁਸੀਂ ਵੇਖੋ ਇੱਕ ਸੌਖੀ ਜਿਹੀ ਉਦਾਹਰਣ ਕਿਸੇ ਵਿਦਵਾਨ ਨੇ ਸਾਂਝੀ ਕੀਤੀ। ਉਹ ਕਹਿੰਦੇ ਵੀ ਤੁਸੀਂ ਮੰਨ ਲਓ ਸਫ਼ਰ ਕਰ ਰਹੇ ਹੋ, ਤੁਰੇ ਜਾ ਰਹੇ ਹੋ, ਤੁਹਾਡੇ ਸਾਹਮਣੇ ਇੱਕ ਤੋਂ ਇੱਕ ਮਹਿੰਗੀ ਵਧੀਆ ਗੱਡੀ ਆਉਂਦੀ ਹੈ, ਤੁਸੀਂ ਵੇਖ ਕੇ ਤੁਸੀਂ ਮਨ ਦੇ ਵਿੱਚ ਕਦੇ ਸਾੜਾ ਕੀਤਾ? ਨਹੀਂ ਕੀਤਾ। ਤੁਸੀਂ ਤੁਰੇ ਜਾ ਰਹੇ ਹੋ, ਕਿੰਨੇ ਸਾਰੇ ਵੱਡੇ ਘਰ ਆਏ, ਕਿੰਨੀਆਂ ਸੋਹਣੀਆਂ ਸੋਹਣੀਆਂ ਬਿਲਡਿੰਗਾਂ ਆਈਆਂ, ਤੁਸੀਂ ਕਦੇ ਉਹਨਾਂ ਨੂੰ ਵੇਖ ਕੇ ਸਾੜਾ ਕੀਤਾ? ਨਹੀਂ, ਕਿਉਂਕਿ ਸਾਨੂੰ ਪਤਾ ਹੀ ਨਹੀਂ ਕਿਹਦੀ ਹੈ, ਸਾਨੂੰ ਫਰਕ ਨਹੀਂ ਪੈਂਦਾ ਜਿਹਦੀ ਮਰਜ਼ੀ ਹੋਵੇ। ਜਦੋਂ ਸਾਨੂੰ ਪਤਾ ਲੱਗ ਜਾਏ ਵੀ ਇਹ ਗੱਡੀ ਉਹਦੀ ਹੈ ਜਿਹਨੂੰ ਮੈਂ ਜਾਣਦਾ, ਜਿਹਦੇ ਨਾਲ ਮੇਰੀ ਜਾਣ ਪਛਾਣ ਹੈ, ਜਿਹਦੇ ਨਾਲ ਮੇਰੀ ਉਠਾ ਬੈਠ ਹੈ, ਸਾਡੀ ਮਾਨਸਿਕ ਦਸ਼ਾ ਬਦਲ ਜਾਂਦੀ ਹੈ। ਬੜੇ ਸੋਹਣੇ ਸੋਹਣੇ ਘਰ ਨੇ, ਅਸੀਂ ਕੀ ਲੈਣਾ? ਜਦੋਂ ਪਤਾ ਲੱਗੇ ਵੀ ਜਿਸ ਬਿਲਡਿੰਗ ਦੇ ਕੋਲੋਂ ਦੀ ਲੰਘ ਰਹੇ ਹਾਂ ਇਹਦੇ ਵਿੱਚ ਕਿਸੇ ਤੈਨੂੰ ਤੈਨੂੰ ਪਛਾਣਨ ਵਾਲੇ ਦਾ ਘਰ ਹੈ, ਸਾਡੀ ਮਾਨਸਿਕ ਦਸ਼ਾ ਉਦੋਂ ਬਦਲ ਜਾਂਦੀ ਹੈ।
ਘਰ ਤੇ ਉਹੀ ਹੈ। ਉਹਦਾ ਕਾਰਨ ਕੀ ਹੈ? ਬੜੀ ਵਾਰ ਨਾ ਜਿਨ੍ਹਾਂ ਦੇ ਅੰਦਰ ਇਹ ਵਿਚਾਰ ਨਹੀਂ ਆਉਂਦੇ, ਗੁਰੂ ਕਿਰਪਾ ਕਰੇ ਉਹਨਾਂ ਨੂੰ ਚੜ੍ਹਦੀ ਕਲਾ 'ਚ ਬਖਸ਼ੇ, ਨਹੀਂ ਤੇ ਬੜੀ ਵਾਰ ਇਨਸਾਨ ਇਸ ਮਾਨਸਿਕ ਹਾਲਤ ਦੇ ਵਿੱਚੋਂ ਗੁਜ਼ਰ ਰਿਹਾ ਹੁੰਦਾ, ਕਿਉਂਕਿ ਉਹ ਇਹ ਚਾਹੁੰਦੇ ਵੀ ਦੁਨੀਆ ਦੇ ਵਿੱਚੋਂ ਮੇਰੇ ਨਾਲੋਂ ਅੱਗੇ ਕੋਈ ਬੰਦਾ ਨਿਕਲਣਾ ਨਹੀਂ ਚਾਹੀਦਾ, ਮੇਰੇ ਤੋਂ ਅੱਗੇ ਕੋਈ ਕਿਵੇਂ ਲੰਘ ਜਾਏ, ਮੇਰੇ ਤੋਂ ਵੱਧ ਸੁਖੀ ਕੋਈ ਕਿਵੇਂ। ਇਸੇ ਹੀ ਪੱਖ ਦੇ ਵਿੱਚ ਇਨਸਾਨ ਦੂਜੇ ਇਨਸਾਨ ਦੇ ਨਾਲ ਈਰਖਾ ਕਰਨ ਲੱਗ ਜਾਂਦਾ ਹੈ। ਜਿਹਨੂੰ ਇੱਥੇ ਕਿਹਾ ਨਾ, ਐਰਖਵਾਦ ਨਾ ਕੀਜੈ ਰੇ ਮਨ, ਕਿ ਤੂੰ ਕਿਸੇ ਨੂੰ ਚੰਗਾ ਵੇਖ ਕੇ ਕਿਉਂ ਮਨ ਦੇ ਵਿੱਚ ਸਾੜਾ ਰੱਖ ਰਿਹਾ? ਕਿਸੇ ਕੋਲ ਵੱਧ ਹੈ, ਤੂੰ ਕਿਉਂ ਮਨ ਦੇ ਵਿੱਚ ਸਾੜਾ ਰੱਖ ਰਿਹਾ? ਤੇਰੇ ਘਰ ਦੇ ਵਿੱਚ ਹੈ, ਜੋ ਕੁਝ ਤੇਰੇ ਕੋਲ ਹੈ ਤੂੰ ਉਹਨੂੰ ਮਾਣਨ ਦੀ ਕੋਸ਼ਿਸ਼ ਕਰ। ਤੁਸੀਂ ਕਈ ਵਾਰ ਵੇਖਿਓ, ਆਮ ਤੌਰ ਤੇ ਤੁਸੀਂ ਕਿਤੇ ਬੈਠੇ ਹੋ ਤੇ ਤੁਹਾਡੇ ਤੋਂ ਵੱਧ ਸਨਮਾਨ ਜੇ ਕਿਸੇ ਨੂੰ ਮਿਲ ਰਿਹਾ, ਤੁਹਾਡੇ ਤੋਂ ਵੱਧ ਇੱਜ਼ਤ ਜੇ ਕਿਸੇ ਨੂੰ ਮਿਲ ਰਹੀ ਹੈ, ਬੰਦਾ ਉਸੇ ਥਾਂ ਤੇ ਬੈਠ ਕੇ ਡਿਸਟਰਬ ਹੋ ਜਾਂਦਾ ਹੈ ਵੀ ਇਹਨੂੰ ਕਿਉਂ ਇਦਾਂ ਮਿਲ ਹੋ ਰਿਹਾ ਹੈ, ਮੇਰੇ ਨਾਲ ਕਿਉਂ ਨਹੀਂ ਇਦਾਂ ਹੋ ਰਿਹਾ। ਕਈ ਵਾਰ ਬੰਦਾ ਉਸ ਗੱਲ ਨੂੰ ਇਹ ਨਹੀਂ ਮੰਨਦਾ ਵੀ ਉਹ ਬੰਦਾ ਡਿਜ਼ਰਵ ਕਰਦਾ ਹੈ, ਉਹਨੇ ਮਿਹਨਤ ਕੀਤੀ, ਉਹ ਇੱਥੋਂ ਤੱਕ ਪਹੁੰਚਿਆ, ਸਗੋਂ ਮਨ ਦੇ ਵਿੱਚ ਹੀਨ ਭਾਵਨਾ ਰੱਖਦਿਆਂ ਹੋਇਆਂ ਵੀ ਇਹਦੇ ਨਾਲ ਇਦਾਂ ਕਿਉਂ ਹੋ ਰਿਹਾ। ਹੁਣ ਉਹਦਾ ਭਾਵ ਹੈ ਇਹ ਹੈ ਵੀ ਮੈਂ ਹਮੇਸ਼ਾ ਜਿਹੜੇ ਮੇਰੇ ਆਲੇ ਦੁਆਲੇ ਦੇ ਲੋਕ ਨੇ ਨਾ, ਮੈਂ ਉਹਨਾਂ ਨੂੰ ਹਰ ਵੇਲੇ ਆਪਣੇ ਤੋਂ ਨੀਵਾਂ ਹੀ ਵੇਖਣਾ ਚਾਹੁੰਦਾ। ਮੇਰਾ ਮਨ ਇਸ ਗੱਲ ਨੂੰ ਕਦੇ ਵੀ ਬਰਦਾਸ਼ਤ ਨਹੀਂ ਕਰੇਗਾ ਵੀ ਜੋ ਮੈਨੂੰ ਜਾਣ ਪਛਾਣਨ ਵਾਲਾ ਹੈ, ਜੋ ਮੇਰਾ ਦੋਸਤ ਹੈ, ਜੋ ਮੇਰਾ ਭਰਾ ਹੈ, ਜੋ ਮੇਰਾ ਰਿਸ਼ਤੇਦਾਰ ਹੈ, ਉਹ ਮੇਰੇ ਤੋਂ ਅੱਗੇ ਹੋ ਜਾਏ। ਉਦੋਂ ਅਸੀਂ ਕਰ ਤੇ ਕੁਝ ਨਹੀਂ ਸਕਦੇ। ਮੰਨ ਲਓ ਕਿਸੇ ਕੋਈ ਬੰਦਾ ਤਰੱਕੀ ਕਰਕੇ ਅੱਗੇ ਲੰਘ ਰਿਹਾ, ਅਸੀਂ ਕਰ ਤੇ ਕੁਝ ਨਹੀਂ ਸਕਦੇ, ਸਗੋਂ ਮਨ ਦੇ ਵਿੱਚ ਉਹਦੇ ਪ੍ਰਤੀ ਇੱਕ ਸਾੜਾ ਰੱਖ ਲੈਂਦੇ ਹਾਂ, ਇੱਕ ਈਰਖਾ ਰੱਖਦੇ ਹਾਂ। ਉਸ ਉਹ ਈਰਖਾ ਜਿਹੜੀ ਹੈ, ਉਹ ਨਫ਼ਰਤ ਜਿਹੜੀ ਹੈ, ਉਹ ਮੰਨ ਲਓ ਮੈਂ ਹੁਣ ਤੁਹਾਨੂੰ ਵੇਖ ਕੇ, ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਮੈਂ ਹੁਣ ਤੁਹਾਨੂੰ ਵੇਖ ਕੇ ਮਨ ਦੇ ਵਿੱਚ ਸਾੜਾ ਕਰੀ ਜਾਵਾਂ, ਝੋਰਾ ਕਰੀ ਜਾਵਾਂ ਵੀ ਤੁਹਾਡੇ ਕੋਲ ਇੰਨਾ ਕੁਝ ਹੈ, ਇਹਦੇ ਨਾਲ ਤੁਹਾਨੂੰ ਬਾਅਦ ਦੇ ਵਿੱਚ ਫਰਕ ਪਏਗਾ, ਪਏ ਨਾ ਪਏ, ਪਰ ਜਿਹੜੀ ਈਰਖਾ, ਜਿਹੜੀ ਨਫ਼ਰਤ, ਸਾੜਾ ਮੈਂ ਆਪਣੇ ਅੰਦਰ ਪਾਲ ਕੇ ਬੈਠਾ ਨਾ, ਇਹਦਾ ਸਭ ਤੋਂ ਵੱਡਾ ਪ੍ਰਭਾਵ ਮੇਰੇ ਉੱਪਰ ਪਏਗਾ। ਜਦੋਂ ਸਤਿਗੁਰੂ ਨੇ ਸਬਰ ਦੀ ਗੱਲ ਕੀਤੀ, ਜਦੋਂ ਸਤਿਗੁਰੂ ਨੇ ਮਾਨਸਿਕ ਟਿਕਾਅ ਦੀ ਗੱਲ ਕੀਤੀ, ਤੇ ਮਾਨਸਿਕ ਟਿਕਾਅ ਦੀ ਗੱਲ ਦਾ, ਸਬਰ ਦਾ ਭਾਵ ਵੀ ਇਹ ਹੈ ਵੀ ਤੂੰ ਆਪਣੇ ਮਨ ਨੂੰ ਜੋ ਕੁਝ ਤੇਰੇ ਕੋਲ ਹੈ ਉਹਦੇ ਵਿੱਚ ਟਿਕਾ। ਇੱਕ ਭਾਈ ਗੁਰਦਾਸ ਜੀ ਦਾ ਬਚਨ ਅਸੀਂ ਪੜ੍ਹਦੇ ਹਾਂ। ਮੇਰਾ ਮਨ ਇਸ ਚੀਜ਼ ਦੇ ਵਿੱਚ ਕਨਫਿਊਜ਼ ਹੋ ਰਿਹਾ ਵੀ ਜਾਂ ਭਾਈ ਗੁਰਦਾਸ ਜੀ ਦਾ ਬਚਨ ਹੈ ਜਾਂ ਸਿੱਧ ਗੋਸ਼ਟ ਦਾ ਬਚਨ ਹੈ, ਪਰ ਮੈਂ ਉਹ ਬਾਣੀ ਦੀ ਪੰਕਤੀ ਤੁਹਾਡੇ ਸਾਹਮਣੇ ਰੱਖ ਦੇਣਾ। ਗੁਰੂ ਨਾਨਕ ਸਾਹਿਬ ਜੀ ਨੇ ਇੱਕ ਬੜਾ ਸੋਹਣਾ ਖਿਆਲ ਸਾਡੇ ਸਾਹਮਣੇ ਰੱਖਿਆ, ਪਰ ਘਰ ਚਿੱਤ ਨਾ ਡੋਲਾਏ। ਸਿੱਧ ਗੋਸ਼ਟ ਦੀ ਪੰਕਤੀ ਹੈ, ਪਰ ਘਰ ਚਿੱਤ ਨਾ ਡੋਲਾਏ, ਪਰ ਘਰ ਚਿੱਤ ਨਾ ਡੋਲਾ, ਹਾਟੀ ਬਾਟੀ ਰਹਿ ਨਿਰਾਲੇ, ਪਰ ਘਰ ਚਿੱਤ ਨਾ ਡੋਲਾਏ। ਹੁਣ ਉਹਦਾ ਭਾਵ ਗੁਰੂ ਨਾਨਕ ਸਾਹਿਬ ਕਹਿੰਦੇ ਵੀ ਅਸਲ ਦਾ ਬੰਦਾ ਉਹੀ ਹੈ ਜਿਹੜਾ ਕਿ ਪਰ ਘਰ ਚਿੱਤ ਨਾ ਡੋਲਾਏ ਦਾ ਭਾਵ ਕਿਸੇ ਦੇ ਪਦਾਰਥ ਨੂੰ ਵੇਖ ਕੇ ਇਹਦੇ ਮੰਦਰ ਨਾ ਤੇ ਮਨ ਦੇ ਅੰਦਰ ਨਾ ਤੇ ਲਾਲਸਾ ਪੈਦਾ ਹੁੰਦੀ, ਨਾ ਇਹਦੇ ਮਨ ਦੇ ਅੰਦਰ ਈਰਖਾ ਪੈਦਾ ਹੁੰਦੀ। ਚੰਗੇ ਪਾਸੇ ਜੁੜ ਕੇ ਇਨਸਾਨ ਤਰੱਕੀ ਕਰੇ, ਪਰ ਮਨ ਦੇ ਵਿੱਚ ਈਰਖਾ ਕਰਨੀ, ਸਤਿਗੁਰੂ ਕਹਿੰਦੇ ਇਹ ਕੋਈ ਸਿਆਣੀ ਗੱਲ ਨਹੀਂ। ਇਸ ਕਰਕੇ ਬੜਾ ਸੁਚੱਜਾ ਉਪਦੇਸ਼ ਸਾਡੇ ਸਾਹਮਣੇ ਰੱਖਿਆ ਵੀ ਐਰਖਵਾਦ ਨਾ ਕੀਜੈ ਰੇ ਮਨ, ਮਨ ਦੇ ਵਿੱਚ ਕਿਸੇ ਨੂੰ ਵੇਖ ਕੇ ਈਰਖਾ ਤੇ ਸਾੜਾ ਕਰਨਾ ਬੰਦ ਕਰ। ਚਲੋ ਇੱਕ ਬੜੀ ਪਿਆਰੀ ਘਟਨਾ ਮੇਰੇ ਜ਼ਿਹਨ ਦੇ ਵਿੱਚ ਆਈ, ਵਿਸ਼ੇ ਦੇ ਨਾਲ ਜੋੜੀ ਔਰ ਸੌਖੀ ਸਮਝ ਆਏਗੀ। ਈਰਖਾ ਦੇ ਵਸ ਹੋਇਆ ਬੰਦਾ ਨਾ ਕਈ ਵਾਰ, ਜਿਹੜੀ ਜਿੱਥੋਂ ਮੈਂ ਵਿਚਾਰ ਦੀ ਆਰੰਭਤਾ ਕੀਤੀ ਸੀ, ਕਈ ਵਾਰ ਬੰਦਾ ਇਸ ਕਰਕੇ ਦੁਖੀ ਨਹੀਂ ਹੈ ਵੀ ਮੇਰੇ ਕੋਲ ਘੱਟ ਹੈ, ਉਹ ਇਸ ਕਰਕੇ ਬੜੀ ਵਾਰ ਬਹੁਤਾ ਦੁਖੀ ਹੋ ਜਾਂਦਾ ਵੀ ਜਿਹੜੇ ਮੇਰੇ ਨਾਲ ਵਿਚਰਨ ਵਾਲੇ ਨੇ ਉਹਨਾਂ ਨੇ ਉਹਨਾਂ ਦੇ ਕੋਲ ਵੱਧ ਕਿਵੇਂ ਹੈ। ਵਿਚਾਰਵਾਨ ਨੇ ਸਿਰਫ ਇੱਕ ਸਮਝਾਉਣ ਮਾਤਰ ਗੱਲ ਹੈ ਇਹ, ਇਹਦਾ ਕੋਈ ਦਾਅਵਾ ਨਹੀਂ ਵਾਪਰੀ ਹੈ ਕਿ ਨਹੀਂ ਵਾਪਰੀ। ਵਿਚਾਰਵਾਨ ਕਹਿੰਦਾ ਵੀ ਇੱਕ ਪਰਿਵਾਰ ਕਿਸੇ ਨਗਰ ਖੇੜੇ ਪਿੰਡ ਦੇ ਵਿੱਚ ਰਹਿੰਦੇ ਆ, ਦੋ ਭਰਾ ਨੇ, ਆਹਮਣੇ ਸਾਹਮਣੇ ਦੋਵਾਂ ਦੇ ਘਰ ਆ, ਦੋਵਾਂ ਦੀ ਆਪਸ ਦੇ ਵਿੱਚ ਬਿਲਕੁਲ ਨਹੀਂ ਬਣਦੀ। ਕਿਸੇ ਸਿਆਣੇ ਸੱਜਣ ਕੋਲ ਗਏ, ਆਪਣੇ ਵੱਲੋਂ ਉਹਨਾਂ ਜੋ ਕੁਝ ਕੀਤਾ, ਮੈਂ ਪਹਿਲਾਂ ਬੇਨਤੀ ਕਰ ਰਿਹਾ ਵੀ ਇਹ ਸਿਰਫ ਸਮਝਾਉਣ ਮਾਤਰ ਗੱਲ ਹੈ। ਉਹਨਾਂ ਕੋਈ ਭਗਤੀ ਕੀਤੀ, ਕੋਈ ਸਾਧਨਾ ਕੀਤੀ ਤੇ ਕਹਿੰਦੇ ਵੀ ਤੁਹਾਨੂੰ ਇਹ ਵਰ ਹੈ ਵੀ ਜੋ ਵੀ ਤੁਸੀਂ ਮੰਗੋਗੇ ਨਾ ਤੇ ਤੁਹਾਨੂੰ ਸਾਰਾ ਕੁਝ ਮਿਲ ਜਾਏਗਾ, ਜੋ ਤੁਹਾਡੀ ਇੱਛਾ ਤੁਸੀਂ ਮੰਗ ਲਓ, ਦੋ ਚਾਰ ਚੀਜ਼ਾਂ ਤੇ ਤੁਹਾਨੂੰ ਦੇ ਦਿੱਤੀਆਂ ਜਾਣਗੀਆਂ। ਪਰ ਜਿੱਥੇ ਤੁਹਾਨੂੰ ਇਹ ਸੱਤਾ ਮਿਲੀ ਹੈ ਵੀ ਤੁਹਾਨੂੰ ਉਹ ਚੀਜ਼ਾਂ ਮਿਲ ਜਾਣਗੀਆਂ, ਨਾਲ ਦੇ ਨਾਲ ਗੱਲ ਇਹ ਹੈ ਵੀ ਜਿਹੜੀ ਵੀ ਚੀਜ਼ ਤੁਸੀਂ ਮੰਗੋਗੇ ਨਾ ਤੁਹਾਡੇ ਭਰਾ ਨੂੰ ਤੁਹਾਡੇ ਤੋਂ ਡਬਲ ਮਿਲੇਗੀ, ਦੋ ਵਾਰ, ਇੱਕ ਤੁਸੀਂ ਮੰਗੋਗੇ ਤੁਹਾਨੂੰ ਦੋ ਮਿਲਣੀਆਂ।
ਹੁਣ ਇਹ ਤੇ ਮਨ ਦੇ ਵਿੱਚ ਬੜਾ ਝੋਰਾ ਹੋ ਗਿਆ ਵੀ ਮੈਨੂੰ ਭਾਵੇਂ ਮਿਲੇ ਨਾ ਮਿਲੇ, ਮੈਂ ਭਾਵੇਂ ਭੁੱਖਾ ਮਰ ਜਾਂ, ਇਸ ਚੀਜ਼ ਨਾਲ ਫਰਕ ਨਹੀਂ ਪੈਂਦਾ, ਪਰ ਉਹਨੂੰ ਦੋ ਮਿਲ ਜਾਣੇ ਕਿਵੇਂ ਹੋ ਸਕਦਾ? ਕਹਿੰਦਾ ਜੀ ਠੀਕ ਹੈ, ਇੰਜ ਕਰੋ ਵੀ ਮੇਰੇ ਘਰ ਦੇ ਅੱਗੇ ਨਾ ਇੱਕ ਟੋਆ ਪੁੱਟ ਦਿਓ। ਕਹਿੰਦੇ ਜੀ ਠੀਕ ਹੈ। ਹੁਣ ਆਪਦੇ ਅੱਗੇ ਇੱਕ ਪੁੱਟਿਆ ਗਿਆ, ਦੂਜੇ ਦੇ ਅੱਗੇ ਦੋ ਪੁੱਟੇ ਗਏ। ਕਹਿੰਦਾ ਜੀ ਤੁਸੀਂ ਇੰਜ ਕਰੋ, ਮੇਰੀ ਇੱਕ ਅੱਖ ਕੱਢ ਦਿਓ। ਹੁਣ ਕਹਿੰਦੇ ਵੀ ਇੱਕ, ਕਹਿੰਦੇ ਮੇਰੇ ਘਰ ਦੇ ਅੱਗੇ ਟੋਆ ਇੱਕ ਹੈ ਤੇ ਮੇਰੀ ਇੱਕ ਅੱਖ ਹੈਗੀ ਹੈ, ਮੈਂ ਤੇ ਬਚ ਬੁੱਝ ਕੇ ਲੰਘ ਵੀ ਜਾਵਾਂਗਾ। ਉਹਦੇ ਘਰ ਦੇ ਅੱਗੇ ਟੋਏ ਵੀ ਦੋ ਨੇ ਤੇ ਅੱਖਾਂ ਵੀ ਦੋਵੇਂ ਕੋਈ ਨਹੀਂ। ਹੁਣ ਉਹਦੀਆਂ ਦੂਜੇ ਦੀਆਂ ਦੋਵੇਂ ਅੱਖਾਂ ਜਿਹੜੀਆਂ ਉਹ ਚਲੀਆਂ ਗਈਆਂ। ਉਹਨੂੰ ਪੁੱਛਿਆ ਵੀ ਇਹ ਕੀ ਕਾਰਨ ਹੋਇਆ? ਕਹਿੰਦਾ ਮੇਰੇ ਘਰ ਦੇ ਅੱਗੇ ਟੋਆ, ਮੈਂ ਬਚ ਕੇ ਲੰਘ ਜਾਵਾਂਗਾ, ਉਹ ਖੂਹ ਦੇ ਜਾ ਕੇ ਟੋਏ ਦੇ ਵਿੱਚ ਡਿੱਗੇਗਾ ਤੇ ਉਹਨੂੰ ਪਤਾ ਤੇ ਲੱਗੇ ਨਾ ਵੀ ਕੀ ਹੁੰਦਾ। ਹੁਣ ਇਹ ਕੀ ਹੈ? ਇਹ ਈਰਖਾ ਹੈ, ਮਨ ਦਾ ਸਾੜਾ ਹੈ, ਕਿਉਂਕਿ ਉਹ ਦੂਜੇ ਨੂੰ ਕਦੇ ਵੀ ਆਪਣੇ ਤੋਂ ਅੱਗੇ ਦੇਖਣਾ ਨਹੀਂ ਚਾਹੁੰਦਾ ਇਨਸਾਨ। ਇਸੇ ਹੀ ਦਵੈਸ ਹੀਨ ਭਾਵਨਾ ਦੇ ਵਿੱਚੋਂ ਮਹਾਰਾਜ ਪਾਤਸ਼ਾਹ ਜੀ ਨੇ ਸਾਨੂੰ ਬਾਹਰ ਕੱਢਿਆ। ਕਿਸੇ ਦੇ ਵੀ ਨਾਲ ਵੀ ਇਸ ਪੱਖ ਨੂੰ ਲੈ ਕੇ ਮਨ ਦੇ ਵਿੱਚ ਦਵੈਸ ਈਰਖਾ ਰੱਖਣੀ ਕੋਈ ਬਹੁਤਾ ਸਿਆਣਾ ਕੰਮ ਨਹੀਂ। ਕਰਨਾ ਕੀ ਚਾਹੀਦਾ ਹੈ? ਐਰਖਵਾਦ ਨਾ ਕੀਜੈ ਰੇ ਮਨ। ਦੂਜੀ ਪੰਕਤੀ ਹੈ ਸੁਕ੍ਰਿਤ ਕਰ ਕਰ ਲੀਜੈ ਰੇ ਮਨ। ਕਿਸੇ ਦੇ ਨਾਲ ਈਰਖਾ ਨਾ ਕਰ, ਚੰਗੀ ਕਿਰਤ ਕਰ, ਮਨ ਦੇ ਵਿੱਚ ਚੰਗੇ ਖਿਆਲ ਰੱਖ, ਚੰਗੇ ਕੰਮ ਕਰ, ਇਹ ਤੈਨੂੰ ਪਰਮਾਤਮਾ ਦੇ ਨੇੜੇ ਲੈ ਕੇ ਜਾਣਗੇ, ਤੇਰੇ ਅੰਦਰ ਸੁੱਖ ਵਰਤੇਗਾ। ਚੰਗੀ ਕਿਰਤ, ਚੰਗੀ ਕਿਰਤ ਜਿੱਥੇ ਬਾਹਰੀ ਤੌਰ ਤੇ ਚੰਗੀ ਕਿਰਤ ਕਰਨੀ ਹੈ, ਉੱਥੇ ਮਾਨਸਿਕ ਤੌਰ ਤੇ ਆਪਣੇ ਅੰਦਰ ਚੰਗੇ ਖਿਆਲ ਲੈ ਕੇ ਆ, ਚੰਗੀ ਵਿਚਾਰ ਲੈ ਕੇ ਆ। ਸ਼ਬਦ ਦਾ ਪਹਿਲਾ ਪਦਾ ਹੈ ਕਾਹੂ ਦੀਨੇ ਪਾਟ ਪਟੰਬਰ, ਕਾਹੂ ਪਲੰਗ ਨਿਵਾਰਾ, ਕਾਹੂ ਗਰੀ ਗੋਦਰੀ ਨਾਹੀ, ਕਾਹੂ ਖਾਨ ਪਰਾਰਾ। ਇੱਕ ਉਦਾਹਰਣ ਦਿੱਤੀ, ਇਹ ਮਨ ਕਿਸੇ ਵੱਡੇ ਨੂੰ ਵੇਖ ਕੇ ਮਨ ਦੇ ਵਿੱਚ ਈਰਖਾ ਕਰਨ ਵਾਲੇ ਇਨਸਾਨ, ਪਰਮਾਤਮਾ ਨੇ ਕਿਸੇ ਨੂੰ ਵੀ ਬਰਾਬਰ ਨਹੀਂ ਬਣਾਇਆ। ਕੋਈ ਇਨਸਾਨ ਕਵੇ ਵੀ ਮੈਂ ਹਰ ਇਨਸਾਨ ਦੀ ਬਰਾਬਰੀ ਕਰ ਲਵਾਂਗਾ, ਇਹ ਕਦੇ ਨਹੀਂ ਹੋ ਸਕਦਾ। ਪਰਮਾਤਮਾ ਨੇ ਹਰ ਇਨਸਾਨ ਨੂੰ ਵੱਖਰੇ ਤਰੀਕੇ ਦੇ ਨਾਲ ਬਣਾਇਆ। ਕਿਸੇ ਦਾ ਹਰ ਚੀਜ਼, ਕਿਸੇ ਕੋਲ ਧਨ ਬਰਾਬਰ ਹੋ ਸਕਦਾ ਹੈ, ਹਰ ਬੰਦੇ ਦੀ ਸੋਚਣ ਦੀ ਜਿਹੜੀ ਹੈ ਸ਼ੈਲੀ ਉਹ ਵੱਖਰੀ ਹੈ। ਕੋਈ ਬੰਦਾ ਕਿਸ ਗੱਲ ਨੂੰ ਕਿਸੇ ਤਰੀਕੇ ਦੇ ਨਾਲ ਸੋਚਦਾ ਹੈ, ਕੋਈ ਬੰਦਾ ਕਿਸ ਗੱਲ ਨੂੰ ਕਿਸੇ ਤਰੀਕੇ ਦੇ ਨਾਲ ਸੋਚਦਾ ਹੈ। ਹਰ ਬੰਦੇ ਦਾ ਵੱਖਰਾ ਹੈ। ਉਦਾਹਰਣ ਦਿੱਤੀ, ਕਾਹੂ ਦੀਨੇ ਪਾਟ ਪਟੰਬਰ।
ਪਰਮਾਤਮਾ ਨੇ ਕਿਸੇ ਨੂੰ ਸੋਨੇ ਰੇਸ਼ਮ ਦੇ ਕੱਪੜੇ ਜਿਹੜੇ ਆ ਉਹ ਪਾਉਣ ਦੇ ਵਾਸਤੇ ਦਿੱਤੇ ਨੇ। ਕਈਆਂ ਨੂੰ ਪਰਮਾਤਮਾ ਨੇ ਪਟ ਅੰਬਰ, ਅੰਬਰ ਕਹਿੰਦੇ ਕੱਪੜੇ ਨੂੰ, ਜਿਹੜੇ ਰੇਸ਼ਮ ਦੇ ਸੋਹਣੇ ਕੱਪੜੇ ਨੇ ਉਹ ਪਾਉਣ ਦੇ ਵਾਸਤੇ ਦਿੱਤੇ। ਪਰ ਕਾਹੂ ਪਲੰਗ ਨਿਵਾਰਾ, ਕਈਆਂ ਨੂੰ ਸੋਹਣੇ ਜਿਹੜੇ ਪਲੰਗ ਨੇ, ਨਿਵਾਰ ਵਾਲੇ ਪਲੰਗ, ਸੋਹਣੇ ਬੈੱਡ ਜਿਹੜੇ ਉਹ ਸੌਣ ਦੇ ਵਾਸਤੇ ਦਿੱਤੇ ਆ। ਦੂਜਾ ਪੱਖ ਬਿਆਨ ਕੀਤਾ, ਕਾਹੂ ਗਰੀ ਗੋਦਰੀ ਨਾਹੀ, ਜਿੱਥੇ ਆਪਣੇ ਤਨ ਦੇ ਉੱਤੇ ਮਹਿੰਗੇ ਮਹਿੰਗੇ ਕੱਪੜੇ ਹੰਢਾਉਣ ਵਾਲੇ, ਜੇ ਅੱਜ ਦੇ ਉਸ ਸਮੇਂ ਦੀ ਗੱਲ ਕੀਤੀ ਭਗਤ ਕਬੀਰ ਸਾਹਿਬ ਨੇ ਰੇਸ਼ਮ ਦੇ ਕੱਪੜੇ, ਅੱਜ ਦੇ ਮਹਿੰਗੇ ਬ੍ਰਾਂਡ ਲਾ ਲਓ ਤੁਸੀਂ, ਵੀ ਕਈ ਉਹ ਇਨਸਾਨ ਨੇ ਜਿਹੜੇ ਲੱਖਾਂ ਦੇ ਕੱਪੜੇ ਜਿਹੜੇ ਉਹ ਤਨ ਦੇ ਉੱਪਰ ਹੰਢਾ ਰਹੇ ਆ, ਲੱਖਾਂ ਦੇ ਬੈੱਡ ਜਿਹੜੇ ਉਹ ਸੌਣ ਦੇ ਵਾਸਤੇ ਉਹ ਵਰਤ ਰਹੇ ਆ। ਦੂਜਾ ਪੱਖ ਬਿਆਨ ਕੀਤਾ, ਕਾਹੂ ਗਰੀ ਗੋਦਰੀ ਨਾਹੀ, ਕਈ ਇਸ ਦੁਨੀਆ ਤੇ ਇਹੋ ਜਿਹੇ ਵੀ ਨੇ ਜਿਨ੍ਹਾਂ ਦੇ ਕੋਲ ਗਲੇ ਹੋਏ ਭਾਵ ਕਿ ਪੁਰਾਣੇ ਕੱਪੜੇ ਪਾਉਣ ਦੇ ਵਾਸਤੇ ਵੀ ਨਹੀਂ। ਕਾਹੂ ਖਾਨ ਪਰਾਰਾ, ਕਈ ਮਹਿੰਗੇ ਬੈੱਡਾਂ ਤੇ ਸੋ ਰਹੇ ਨੇ, ਕਈ ਪਰਾਰਾ ਦਾ ਅਰਥ ਜਿਹੜੀ ਪਰਾਲੀ ਹੈ, ਘਾਹ ਕੱਖ ਨੇ, ਉਹ ਵਿਛਾ ਕੇ ਸੋ ਰਹੇ ਨੇ। ਹੁਣ ਇਹ ਹਰ ਇਨਸਾਨ ਸਮਾਨ ਨਹੀਂ ਹੋ ਸਕਦਾ। ਹੁਣ ਜਿਹੜਾ ਪਰਾਲੀਆਂ ਤੇ ਸੋ ਰਿਹਾ ਜਾਂ ਪਾਟੇ ਹੋਏ ਕੱਪੜੇ ਪਾ ਰਿਹਾ, ਉਹ ਇਹ ਕਰ ਸੋਚ ਕੇ ਈਰਖਾ ਕਰੀ ਜਾਏ ਮਨ ਦੇ ਵਿੱਚ ਵੀ ਇਹਨਾਂ ਨੂੰ ਇਹ ਕਿਉਂ ਦੇ ਦਿੱਤਾ, ਵੀ ਇਹਦੇ ਨਾਲ ਤੇਰਾ ਤੇ ਕੁਝ ਨਹੀਂ ਨਾ ਸਬਰਨ ਵਾਲਾ, ਇਹਦੇ ਨਾਲ ਤੇਰਾ ਤੇ ਕੋਈ ਭਲਾ ਹੋਣ ਵਾਲਾ ਨਹੀਂ ਹੈ ਨਾ। ਸਗੋਂ ਜੋ ਤੈਨੂੰ ਮਿਲਿਆ ਹੈ, ਜੋ ਤੇਰੇ ਕੋਲ ਹੈ। ਹੁਣ ਇਹ ਈਰਖਾ ਦੇ ਵਿੱਚੋਂ ਬੰਦਾ ਜਦੋਂ, ਚਲੋ ਮੈਂ ਸਮਾਂ ਹੋ ਰਿਹਾ ਪਰ ਥੋੜਾ ਜਿਹਾ ਮੈਨੂੰ ਹੋਰ ਸੌਖਾ ਕਰ ਦਵਾਂ, ਜਦੋਂ ਬੰਦਾ ਆਪਣੇ ਤੋਂ ਵੱਡੇ ਦੇ ਨਾਲ ਈਰਖਾ ਕਰਦਾ ਤੇ ਉਹਦੀ ਬਰਾਬਰੀ ਕਰਨ ਦੀ ਕੋਸ਼ਿਸ਼ ਕਰਦਾ ਹੈ ਨਾ, ਤੇ ਫਿਰ ਉਹ ਗਲਤ ਹੱਥ ਕੰਡੇ ਅਪਣਾਉਂਦਾ ਹੈ। ਫਿਰ ਉਹ ਗਲਤ ਤਰੀਕੇ ਦੇ ਨਾਲ ਅਸਮਾਜਿਕ ਕੰਮ ਕਰਕੇ, ਚੋਰੀ ਕਰਕੇ, ਠੱਗੀ ਕਰਕੇ, ਬੇਈਮਾਨੀ ਕਰਕੇ ਉਹਦੇ ਬਰਾਬਰ ਤੱਕ ਪਹੁੰਚਣ ਦੀ ਕੋਸ਼ਿਸ਼ ਕਰਦਾ ਹੈ, ਤੇ ਉਹ ਚੀਜ਼ ਉਹਦੀ ਮਾਨਸਿਕ ਅਵਸਥਾ ਨੂੰ ਹੋਰ ਨੀਵੀਂ ਬਿਰਤੀ ਦੇ ਵਿੱਚ ਲੈ ਜਾਂਦੀ ਹੈ। ਤਾਂ ਭਗਤ ਕਬੀਰ ਸਾਹਿਬ ਨੇ ਸਾਡੇ ਸਾਹਮਣੇ ਉਪਦੇਸ਼ ਦਿੱਤਾ ਵੀ ਜੋ ਤੇਰੇ ਕੋਲ ਹੈ ਉਹਦੇ ਵਿੱਚ ਸੰਤੁਸ਼ਟ ਰਹਿ ਕੇ ਆਪਣੇ ਮਨ ਦੀ ਈਰਖਾ ਦ્વੈਸ ਭਾਵਨਾ ਨੂੰ ਖਤਮ ਕਰਕੇ ਚੰਗੀ ਕਿਰਤ ਕਰ। ਜੋ ਕੁਝ ਤੇਰੇ ਕੋਲ ਹੈ, ਰੱਬ ਨੇ ਹਰ ਇਨਸਾਨ ਨੂੰ ਜਿੱਥੇ ਬਣਾਇਆ ਉੱਥੇ ਸਹੀ ਬਣਾਇਆ। ਕਈ ਵਾਰ ਤੁਸੀਂ ਵੇਖੋ, ਇਨਸਾਨ ਆਪਣੇ ਘਰ ਦੇ ਵਿੱਚ ਬੈਠਦਿਆਂ ਹੋਇਆਂ ਆਪਣੇ ਘਰ ਦੀ ਸ਼ਾਂਤੀ ਨੂੰ ਇਸੇ ਕਰਕੇ ਭੰਗ ਕਰ ਦਿੰਦਾ ਵੀ ਹਾਏ ਮੇਰੇ ਕੋਲ ਘੱਟ ਹੈ, ਉਹਦੇ ਕੋਲ ਵੱਧ ਕਿਉਂ ਹੈ। ਉਹਦਾ ਕੀ ਭਾਵ ਹੈ ਵੀ ਜੋ ਤੇਰੇ ਕੋਲ ਹੈ ਤੂੰ ਉਹਨੂੰ ਵੀ ਵਰਤ ਨਹੀਂ ਪਾ ਰਿਹਾ, ਤੂੰ ਉਹਨੂੰ ਵੀ ਮਾਣ ਨਹੀਂ ਪਾ ਰਿਹਾ। ਇਹਦਾ ਮਤਲਬ ਜੋ ਕੁਝ ਤੈਨੂੰ ਰੱਬ ਨੇ ਦਿੱਤਾ ਉਹ ਵੀ ਦੇ ਕੇ ਗਲਤੀ ਕਰ ਲਈ, ਕਿਉਂਕਿ ਜੋ ਦਿੱਤਾ ਤੂੰ ਉਹਦਾ ਸਤਿਕਾਰ ਹੀ ਨਹੀਂ ਕਰ ਪਾ ਰਿਹਾ।
ਮੰਨ ਲਓ ਇੱਕ ਬੰਦਾ ਘਰ ਦੇ ਵਿੱਚ ਬੈਠ ਕੇ ਪ੍ਰਸ਼ਾਦਾ ਛਕ ਰਿਹਾ, ਜੋ ਕੁਝ ਉਹਦੇ ਕੋਲ ਹੈ ਉਹ ਛਕ ਰਿਹਾ, ਉਹਨੂੰ ਛਕ ਲੈ ਕਰਕੇ ਜੋ ਕੁਝ ਉਹਦੇ ਕੋਲ ਉਹਨੂੰ ਛਕ ਕੇ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਚਾਹੀਦਾ ਵੀ ਸਤਿਗੁਰੂ ਇਹ ਤੂੰ ਦਿੱਤਾ। ਉਹ ਪ੍ਰਸ਼ਾਦਾ ਸਾਹਮਣੇ ਰੱਖਿਆ, ਮਨ ਦੇ ਵਿੱਚ ਝੂਰ ਕੇ ਜਿਹਦੇ ਕੋਲ ਉਹ ਤੋਂ ਵੱਧ ਹੈ, ਮਨ ਦੇ ਵਿੱਚ ਹੋਰਾ ਰੱਖਦਿਆਂ ਉਹਦੇ ਬਾਰੇ ਸੋਚੀ ਜਾ ਰਿਹਾ। ਇਹਦਾ ਭਾਵ ਇਹ ਕਿ ਜੋ ਤੇਰੇ ਸਾਹਮਣੇ ਰੱਖਿਆ, ਜੋ ਤੂੰ ਮਿਲਿਆ, ਤੂੰ ਇਹ ਵੀ ਡਿਜ਼ਰਵ ਨਹੀਂ ਕਰਦਾ, ਕਿਉਂਕਿ ਤੂੰ ਜੋ ਤੇਰੇ ਕੋਲ ਹੈ ਤੂੰ ਉਹਦੀ ਇੱਜ਼ਤ ਕਰ ਹੀ ਨਹੀਂ ਰਿਹਾ, ਤੂੰ ਉਹਦੀ ਰਿਸਪੈਕਟ ਨਹੀਂ ਕਰ ਰਿਹਾ ਜੋ ਤੇਰੇ ਕੋਲ ਹੈ। ਤੇ ਜੋ ਤੇਰੇ ਕੋਲ ਅੱਜ ਹੈ, ਜੇ ਤੂੰ ਉਹਦੀ ਰਿਸਪੈਕਟ ਨਹੀਂ ਕਰ ਰਿਹਾ ਤਾਂ ਤੈਨੂੰ ਇਹਦੇ ਨਾਲੋਂ ਵੱਧ ਕਿੱਥੋਂ ਮਿਲ ਜਾਏਗਾ? ਜੋ ਤੇਰੇ ਕੋਲ ਪਹਿਲਾਂ ਉਹਨੂੰ ਤੇ ਮਾਣ, ਉਹਨੂੰ ਤੇ ਸਾਂਭ, ਤੇ ਤੂੰ ਕੋਸ਼ਿਸ਼ ਕਰ ਰਿਹਾ ਮਨ ਦੇ ਵਿੱਚ ਵੀ ਦੁਨੀਆ ਦੀ ਹੋਰ ਦੌਲਤ ਮੇਰੇ ਕੋਲ ਆ ਜਾਏ, ਤੇ ਜਿਹੜੀ ਤੇਰੇ ਕੋਲ ਹੈ ਤੂੰ ਉਹਨੂੰ ਮਾਣਿਆ ਹੀ ਨਹੀਂ। ਸ਼ਬਦ ਦਾ ਅਗਲਾ ਪਦਾ ਹੈ, ਕੁਮਹਾਰੈ ਏਕ ਜੋ ਮਾਟੀ ਗੂੰਦੀ, ਬਹੁ ਬਿਧ ਬਾਨੀ ਲਾਈ, ਕਾਹੂ ਮੈਂ ਮੋਤੀ ਮੁਕਤਾਹਲ, ਕਾਹੂ ਬਿਆਦ ਲਗਾਈ। ਕੁਮਹਾਰੈ ਏਕ ਜੋ ਮਾਟੀ ਗੂੰਦੀ, ਉਦਾਹਰਣ ਬੜੇ ਕਮਾਲ ਦੀ ਦਿੱਤੀ। ਭਗਤ ਕਬੀਰ ਸਾਹਿਬ ਕਹਿੰਦੇ ਇੱਕ ਕੁਮਹਾਰ ਜਿਹੜਾ ਭਾਂਡੇ ਬਣਾਉਣ ਵਾਲਾ, ਮਿੱਟੀ ਦੇ ਭਾਂਡੇ ਬਣਾਉਣ ਵਾਲਾ, ਉਹਨੇ ਇੱਕ ਜਿਹੜੀ ਮਿੱਟੀ ਉਹ ਲੈ ਕੇ ਆਇਆ, ਮਿੱਟੀ ਲੈ ਕੇ ਆ ਕੇ ਉਹਨੇ ਉਹਨੂੰ ਗੁੰਨਿਆ। ਉਸ ਮਿੱਟੀ ਨੂੰ ਗੁੰਨਣ ਤੋਂ ਬਾਅਦ ਉਹਨੇ ਉਸ ਮਿੱਟੀ ਦੇ ਵਿੱਚੋਂ ਅਲੱਗ-ਅਲੱਗ ਤਰੀਕੇ ਦੇ ਜਿਹੜੇ ਭਾਂਡੇ ਹੈ ਉਹ ਬਣਾ ਦਿੱਤੇ। ਅਲੱਗ-ਅਲੱਗ ਤਰੀਕੇ ਦੇ ਉਹਨੇ ਉਹ ਸਾਂਚੇ ਜਿਹੜੇ ਆ ਉਹ ਘੜ ਕੇ ਉਹ ਭਾਂਡੇ ਬਣਾਏ। ਬਹੁਬਿਧ ਬਾਣੀ ਲਾਈ, ਬਹੁਬਿਧ ਬਾਣੀ ਲਾਈ ਦਾ ਭਾਵ ਹੈ ਵੀ ਬੜੇ ਤਰੀਕਿਆਂ ਦੇ ਨਾਲ ਉਹਦੇ ਸਟਰਕਚਰ ਉਹ ਵੱਖਰੇ ਵੱਖਰੇ ਬਣਾਏ ਤੇ ਵੱਖੋ ਵੱਖਰੇ ਬਣਾ ਕੇ ਉਹਨਾਂ ਦੀ ਜਿਹੜੀ ਚਿੱਤਰਕਾਰੀ ਹੈ ਉਹ ਵੀ ਵੱਖੋ ਵੱਖਰੀ ਕੀਤੀ। ਹੁਣ ਮਿੱਟੀ ਇੱਕੋ ਹੀ ਹੈ, ਪਹਿਲਾਂ ਮਿੱਟੀ ਦੇ ਨਾਲ ਅਲੱਗ-ਅਲੱਗ ਤਰੀਕੇ ਦੇ ਜਿਹੜੇ ਭਾਂਡੇ ਆ ਉਹ ਬਣਾ ਦਿੱਤੇ ਤੇ ਅਲੱਗ-ਅਲੱਗ ਤਰੀਕੇ ਦੇ ਭਾਂਡੇ ਬਣਾ ਕੇ ਉਹਨਾਂ ਦੀ ਜਿਹੜੀ ਚਿੱਤਰਕਾਰੀ ਆ ਉਹ ਵੀ ਵੱਖਰੀ ਵੱਖਰੀ ਕਰ ਦਿੱਤੀ। ਅੱਗੇ ਹੈ ਕਾਹੂ ਮੈਂ ਮੋਤੀ ਮੁਕਤਾਹਲ ਕਾਹੂ ਬਿਆਦ ਲਗਾਈ, ਤੇ ਕਿਸੇ ਖਰੀਦਣ ਵਾਲੇ ਨੇ ਉਹ ਭਾਂਡੇ ਖਰੀਦ ਲਏ। ਇੱਕ ਭਾਂਡੇ ਦੇ ਵਿੱਚ ਉਹਨੇ ਬੜੇ ਕੀਮਤੀ ਮੋਤੀ ਜਿਹੜੇ ਉਹ ਪਾ ਕੇ ਰੱਖ ਦਿੱਤੇ ਤੇ ਉਸੇ ਹੀ ਭਾਂਡੇ ਦੇ ਵਿੱਚ, ਉਸੇ ਹੀ ਮਿੱਟੀ ਦੇ ਬਣੇ ਹੋਏ ਦੂਜੇ ਭਾਂਡੇ ਦੇ ਵਿੱਚ ਉਹਨੇ ਸ਼ਰਾਬ ਇਤਿਆਦਿਕ ਇਤਿਆਦਿਕ ਜਿਹੜੀਆਂ ਜ਼ਹਿਰੀ ਵਸਤੂਆਂ ਨੇ ਉਹ ਪਾ ਕੇ ਰੱਖ ਦਿੱਤੀਆਂ। ਹੁਣ ਮਿੱਟੀ ਇੱਕੋ ਹੀ ਹੈ, ਮਿੱਟੀ ਇੱਕੋ ਹੀ ਹੈ, ਉਹਨੂੰ ਅਲੱਗ-ਅਲੱਗ ਤਰੀਕੇ ਦੇ ਸਾਂਚੇ ਦੇ ਵਿੱਚ ਘੜ ਦਿੱਤਾ ਗਿਆ ਤੇ ਇੱਕ ਦੇ ਵਿੱਚ ਬੜੇ ਕੀਮਤੀ ਮੋਤੀ ਰੱਖ ਦਿੱਤੇ ਗਏ ਤੇ ਇੱਕ ਦੇ ਵਿੱਚ ਜਿਹੜੇ ਜ਼ਹਿਰੀਲੇ ਪਦਾਰਥ ਰੱਖ ਦਿੱਤੇ ਗਏ। ਹੁਣ ਇਹ ਉਦਾਹਰਣ ਇਹ ਸਾਡੇ ਸਰੀਰ ਸਾਡੇ ਸਰੀਰ ਨੂੰ ਸਮਝਾਉਣ ਦੇ ਵਾਸਤੇ ਹੈ। ਪਰਮਾਤਮਾ ਨੇ ਜਦੋਂ ਸਾਨੂੰ ਬਣਾਇਆ ਤੇ ਮਿੱਟੀ ਇੱਕੋ ਹੀ ਹੈ, ਮਿੱਟੀ ਵੱਖਰੀ ਨਹੀਂ ਹੈ। ਸਿਰਫ ਸਾਡੇ ਸਾਂਚੇ ਜਿਹੜੇ ਆ ਵੱਖੋ ਵੱਖਰੇ ਘੜ ਦਿੱਤੇ, ਸਾਡੀ ਚਿੱਤਰਕਾਰੀ ਵੱਖੋ ਵੱਖਰੀ ਕਰ ਦਿੱਤੀ। ਹੁਣ ਉਸੇ ਮਿੱਟੀ ਦੇ ਭਾਂਡੇ ਦੇ ਵਿੱਚ ਕਿਸੇ ਨੇ ਕੀਮਤੀ ਵਸਤੂ ਪਾ ਲਈ ਤੇ ਕਿਸੇ ਨੇ ਜ਼ਹਿਰ ਪਾ ਲਿਆ।
ਕਿਸੇ ਨੇ ਇਹਦੇ ਵਿੱਚ ਚੰਗੇ ਗੁਣ ਪਾ ਲਏ ਤੇ ਕਿਸੇ ਨੇ ਇਹਦੇ ਵਿੱਚ ਈਰਖਾ, ਨਫ਼ਰਤ, ਦ્વੈਸ ਪਾ ਲਈ। ਰੱਬ ਨੇ ਇੱਕੋ ਜਿਹਾ ਬਣਾਇਆ, ਪਰ ਅਸੀਂ ਆਪਣੀ ਵਿਚਾਰ ਦੇ ਮੁਤਾਬਕ ਉਹਨੂੰ ਬਦਲ ਲਿਆ। ਅੱਗੇ ਪਤਾ ਹੈ ਜੀ, ਸੂਮੈ ਧਨ ਰਾਖਨ ਕੋ ਦੀਆ, ਮੁਗਧ ਕਹੈ ਧਨ ਮੇਰਾ, ਜਮ ਕਾ ਡੰਡ ਮੂੰਡ ਮੈਂ ਲਾਗੈ, ਖਿਨ ਮੈਂ ਕਰੈ ਨਿਬੇਰਾ। ਬੜੀ ਸੋਹਣੀ ਉਦਾਹਰਣ। ਸੂਮੈ ਦਾ ਅਰਥ ਹੈ ਕੰਜੂਸ। ਉਦਾਹਰਣ ਦਿੱਤੀ, ਕਿਸੇ ਨੇ ਆਪਣਾ ਧਨ ਸਾਂਭਣ ਦੇ ਵਾਸਤੇ ਕਿਸੇ ਕੰਜੂਸ ਦੇ ਹੱਥ ਫੜਾ ਦਿੱਤਾ ਵੀ ਮੇਰੇ ਧਨ ਪਦਾਰਥ ਸਾਂਭ ਲੈ। ਕੁਝ ਸਮਾਂ ਗੁਜ਼ਰਿਆ, ਉਹਨੂੰ ਇਹ ਅਹਿਸਾਸ ਹੋ ਗਿਆ ਵੀ ਹੁਣ ਤੇ ਉਹਨੇ ਪਰਤਣਾ ਨਹੀਂ, ਇਹ ਜੋ ਕੁਝ ਹੈ ਉਹ ਮੇਰਾ ਹੀ ਹੈ, ਹੁਣ ਮੇਰਾ ਆਪਣਾ ਹੀ ਹੋ ਗਿਆ। ਸੂਮੈ ਧਨ ਰਾਖਨ ਕੋ ਦੀਆ, ਪਰ ਮੁਗਧ ਕਹੈ ਧਨ ਮੇਰਾ। ਇਹ ਮੂਰਖ ਕੀ ਕਹਿੰਦਾ ਵੀ ਇਹ ਸਾਰਾ ਕੁਝ ਹੁਣ ਮੇਰਾ ਹੋ ਗਿਆ। ਪਰ ਅਗਲਾ ਡਾਢਾ ਸੀ, ਅਗਲੇ ਕੋਲ ਜ਼ੋਰ ਸੀ, ਤਾਕਤ ਸੀ। ਉਹਨੇ ਕੀ ਕੀਤਾ? ਜਮ ਕਾ ਡੰਡ ਮੂੰਡ ਮੈਂ ਲਾਗੈ, ਖਿਨ ਮੈਂ ਕਰੈ ਨਿਬੇਰਾ। ਜਦੋਂ ਜਦੋਂ ਜਮ ਦਾ ਡੰਡਾ, ਜਮ ਕਾ ਡੰਡ ਮੂੰਡ ਮੈਂ ਲਾਗੈ ਦਾ ਅਰਥ ਹੈ ਜਦੋਂ ਜਮ ਦਾ ਡੰਡ ਮੁੰਡ ਸਿਰ ਦੇ ਵਿੱਚ ਆ ਕੇ ਵੱਜਿਆ, ਮੁੱਢ ਦੇ ਵਿੱਚ ਆ ਕੇ ਵੱਜਿਆ, ਫਿਰ ਨਿਬੇਰਾ ਹੋਇਆ। ਕਿੰਨੀ ਸੋਹਣੀ ਔਰ ਵਧੀਆ ਤਰੀਕੇ ਦੇ ਨਾਲ ਸਾਡੇ ਸਾਹਮਣੇ ਭਗਤ ਕਬੀਰ ਸਾਹਿਬ ਨੇ ਗੱਲ ਰੱਖੀ ਵੀ ਰੱਬ ਨੇ ਤੈਨੂੰ ਧਨ ਪਦਾਰਥ ਦਿੱਤਾ ਸੀ ਵਰਤਣ ਦੇ ਵਾਸਤੇ, ਇਹਦੇ ਉੱਪਰ ਐ ਕਬਜ਼ਾ ਕਰਨ ਦੇ ਵਾਸਤੇ ਨਹੀਂ ਸੀ ਦਿੱਤਾ। ਰੱਬ ਨੇ ਧਨ ਪਦਾਰਥ ਤੈਨੂੰ ਬਖਸ਼ਿਸ਼ ਕੀਤੇ ਵੀ ਇਹਨਾਂ ਨੂੰ ਮਾਣ ਲੈ ਤੇ ਇਹਨਾਂ ਨੂੰ ਲੈ ਕੇ ਜੋ ਕੁਝ ਤੇਰਾ ਜੀਵਨ ਉਹਨੂੰ ਸੌਖਿਆ ਕਰ ਲੈ। ਪਰ ਬੰਦਾ ਦਾਅਵਾ ਕਰਕੇ ਬੈਠ ਗਿਆ, ਜੋ ਕੁਝ ਹੈ ਇਹ ਸਾਰਾ ਮੇਰਾ ਹੀ ਹੈ। ਸੂਮੈ ਧਨ ਰਾਖਨ ਕੋ ਦੀਆ, ਮੁਗਧ ਕਹੈ ਧਨ ਮੇਰਾ। ਪਰ ਜਦੋਂ ਰੱਬ ਦਾ ਡੰਡਾ ਹੁਕਮ ਦਾ ਸਿਰ ਦੇ ਵਿੱਚ ਆ ਕੇ ਵੱਜਿਆ ਤੇ ਨਿਬੇਰਾ ਹੋ ਗਿਆ, ਜੋ ਕੁਝ ਧਨ ਸੀ ਉਹ ਉਹਦਾ ਉੱਥੇ ਹੀ ਰਹਿ ਗਿਆ, ਤੈਨੂੰ ਤੇ ਕੁਝ ਵੀ ਨਹੀਂ ਮਿਲਿਆ। ਅੱਗੇ ਹੈ ਜੀ, ਹਰ ਜਨ ਊਤਮ ਭਗਤ ਸਦਾਵੈ, ਆਗਿਆ ਮਨ ਸੁਖ ਪਾਈ, ਜੋ ਤਿਸ ਭਾਵੈ ਸਤ ਕਰ ਮਾਨੈ, ਭਾਣਾ ਮਨ ਵਸਾਈ। ਜਿਹੜੇ ਹਰੀ ਦੇ ਜਨ ਨੇ, ਭਗਤ ਜਨ ਨੇ, ਉਹ ਊਤਮ ਭਗਤ ਸਦਾਵੈ, ਉਹ ਉੱਤਮ ਭਗਤ ਨੇ। ਕਿਉਂ? ਕਿਉਂਕਿ ਆਗਿਆ ਮਨ ਸੁਖ ਪਾਈ, ਉਹ ਪਰਮਾਤਮਾ ਦੀ ਆਗਿਆ ਨੂੰ, ਪਰਮਾਤਮਾ ਦੇ ਹੁਕਮ ਨੂੰ ਮੰਨਦੇ ਆ, ਸੁੱਖ ਪ੍ਰਾਪਤ ਕਰਦੇ ਆ। ਕਿਵੇਂ? ਜੋ ਤਿਸ ਭਾਵੈ ਸੋ ਸਤ ਕਰ ਮਾਨੈ। ਜੋ ਰੱਬ ਨੂੰ ਚੰਗਾ ਲੱਗਦਾ ਉਹ ਉਹਨੂੰ ਸਤ ਕਰਕੇ ਮੰਨਦੇ ਨੇ। ਭਾਣਾ ਮਨ ਵਸਾਈ, ਪਰਮਾਤਮਾ ਦੇ ਭਾਣੇ ਨੂੰ, ਉਹਦੇ ਹੁਕਮ ਨੂੰ ਸਤ ਕਰਕੇ ਮੰਨਦੇ ਨੇ।
ਅੱਗੇ ਆਖਰੀ ਪਦਾ ਹੈ ਜੀ, ਕਹਿ ਕਬੀਰ ਸੁਨੋ ਰੇ ਸੰਤੋ ਮੇਰੀ ਮੇਰੀ ਝੂਠੀ, ਚਰਗਟ ਫਾਰ ਚਟਾਰਾ ਲੈ ਗਇਓ ਤਰੀ ਤਾਗਰੀ ਛੁੱਟੀ। ਬਾਬਾ ਕਬੀਰ ਸਾਹਿਬ ਕਹਿੰਦੇ, ਐ ਸੰਤ ਜਨੋ, ਮੇਰੀ ਗੱਲ ਨੂੰ ਸੁਣੋ, ਮੇਰੀ ਗੱਲ ਦੇ ਉੱਪਰ ਵਿਚਾਰ ਕਰੋ। ਜਿਸ ਚੀਜ਼ ਦਾ ਬੰਦਾ ਦਾਅਵਾ ਕਰਦਾ ਹੈ ਨਾ, ਇਹ ਸਭ ਝੂਠ ਹੈ, ਇਹਦਾ ਆਪਣਾ ਕੁਝ ਵੀ ਨਹੀਂ। ਜਿਨ੍ਹਾਂ ਪਦਾਰਥਾਂ ਦਾ ਇਨਸਾਨ ਦਾਅਵਾ ਕਰਦਾ ਹੈ, ਇਹਦੇ ਨਾਲ ਨਿਭਣ ਵਾਲੇ ਨਹੀਂ, ਇਹ ਸਭ ਝੂਠੇ ਨੇ। ਅੱਗੇ ਉਦਾਹਰਣ ਦਿੱਤੀ, ਚਰਗਟ ਫਾਰ ਚਟਾਰਾ ਲੈ ਗਇਓ ਤਰੀ ਤਾਗਰੀ ਛੁੱਟੀ। ਪੰਛੀ ਨੂੰ ਪਿੰਜਰੇ ਦੇ ਵਿੱਚ ਬੰਦ ਕੀਤਾ ਹੋਇਆ। ਚਰਗਟ ਦਾ ਅਰਥ ਹੈ ਪਿੰਜਰਾ, ਚਟਾਰਾ ਦਾ ਅਰਥ ਹੈ ਚਿੜਾ। ਚਰਗਟ ਪਿੰਜਰਾ, ਚਟਾਰਾ ਚਿੜਾ, ਚਿੜੀ ਜਾਂ ਕੋਈ ਪੰਛੀ ਮੰਨ ਲਈਏ। ਪੰਛੀ ਨੂੰ ਪਿੰਜਰੇ ਦੇ ਵਿੱਚ ਬੰਦ ਕੀਤਾ ਹੋਇਆ ਤੇ ਪਿੰਜਰੇ ਦੇ ਵਿੱਚ ਉਹਦੇ ਖਾਣ ਦੇ ਵਾਸਤੇ ਜਿਹੜਾ ਹੈ ਉਹ ਇੱਕ ਭਾਂਡਾ ਰੱਖਿਆ, ਇੱਕ ਠੂਠਾ ਮਤਲਬ ਕੂਜਾ ਰੱਖ ਦਿੱਤਾ ਜਿਹਦੇ ਵਿੱਚ ਉਹਨੇ ਪਾਣੀ ਪੀ ਲੈਣਾ, ਜਾਂ ਦੂਜਾ ਕੋਈ ਭਾਂਡਾ ਰੱਖ ਦਿੱਤਾ ਜਿਹਦੇ ਵਿੱਚ ਉਹਨੇ ਚੋਗਾ ਚੁਗ ਲੈਣਾ। ਦੋ ਭਾਂਡੇ ਦੇ ਵਿੱਚ ਰੱਖੇ। ਹੋਇਆ ਕਿ ਬਿੱਲਾ ਆਇਆ, ਬਿੱਲੇ ਨੇ ਨਾਲੇ ਤੇ ਜਿਹੜਾ ਪਿੰਜਰਾ ਸੀ ਉਹ ਪਾੜ ਦਿੱਤਾ, ਨਾਲੇ ਜਿਹੜਾ ਅੰਦਰ ਪੰਛੀ ਸੀ ਉਹਨੂੰ ਚੁੱਕ ਕੇ ਲੈ ਗਿਆ। ਤੇ ਜਿਹੜੇ ਉਹਦੇ ਭਾਂਡੇ ਸੀ ਨਾ, ਤਰੀ ਤਾਗਰੀ, ਉਹ ਉੱਥੇ ਹੀ ਪਏ ਦੇ ਪਏ ਰਹਿ ਗਏ, ਨਾ ਕੋਈ ਅਪਣਾਉਣ ਵਾਲਾ ਨਹੀਂ ਹੈ। ਸਮਾਂ ਬਣਿਆ, ਕੋਈ ਦੂਜਾ ਪਿੰਜਰਾ ਆਇਆ, ਕੋਈ ਦੂਜਾ ਪੰਛੀ ਆਇਆ। ਉਹਦਾ ਭਾਵ ਇਹ ਸਾਡੇ ਸਰੀਰ ਨੂੰ, ਸਾਡਾ ਸਰੀਰ ਪਿੰਜਰਾ ਆ, ਪੰਛੀ ਅੰਦਰ ਜਿਹੜੀ ਰੂਹ ਹੈ ਉਹਨੂੰ ਕਿਹਾ। ਹੁਣ ਬਿੱਲਾ ਕੀ ਹੈ? ਜਮ, ਮੌਤ। ਜਦੋਂ ਮੌਤ ਆਈ ਤੇ ਮੌਤ ਨੇ ਹਮਲਾ ਕੀਤਾ ਤੇ ਇਸ ਸਰੀਰ ਨੂੰ ਢਾਹ ਕੇ, ਇਸ ਸਰੀਰ ਨੂੰ ਦੇ ਵਿੱਚੋਂ ਜਿਹੜਾ ਪੰਛੀ ਸੀ ਉਹਨੂੰ ਕੱਢ ਕੇ ਲੈ ਗਿਆ, ਤੇ ਜਿਨ੍ਹਾਂ ਚੀਜ਼ਾਂ ਦਾ ਅਸੀਂ ਦਾਅਵਾ ਕਰਦੇ ਰਹੇ ਇੱਥੇ ਦੀਆਂ ਇੱਥੇ ਹੀ ਰਹਿ ਗਏ। ਸਤਿਗੁਰੂ ਪਾਤਸ਼ਾਹ ਦੀ ਕਿਰਪਾ ਕਰਨ, ਬਖਸ਼ਿਸ਼ ਕਰਨ। ਇਹ ਸੋਲਾਂ ਨੰਬਰ ਸ਼ਬਦ ਦੀ ਵਿਚਾਰ।